ਪਰ ਫੈਕਟਰੀ ਇਹ ਚੱਲਣ ਨਹੀਂ ਦੇਵਾਂਗੇ ਜਿੰਨਾ ਚੱਕ ਚਾਹੇ ਸਾਨੂੰ ਮਹੀਨਾ ਬਹਿਣਾ ਪੈ ਜੇ, ਚਾਹੇ ਦੋ ਮਹੀਨੇ, ਪਰ ਇਹਦੀ ਰੁਕਾਵਟ ਪੂਰੀ ਕਰਾਂਗੇ। ਗੱਲ ਇਹ ਆ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਥੇਬੰਦੀਆਂ ਬਹੁਤ ਸਾਥ ਦੇਈ ਜਾਂਦੀਆਂ, ਤਾਂ ਅਸੀਂ ਇਹ ਵੱਡਾ ਪ੍ਰੋਗਰਾਮ ਇੱਕ ਦਿਨ ਉਲੀਕਾਂਗੇ, ਤਾਂ ਫਿਰ ਅਸੀਂ ਰੋਡ ਜਾਮ ਕਰਾਂਗੇ। ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਹਾਂ, ਜੇ ਅਸੀਂ ਇੱਥੇ ਬੈਠਣ ਜਾਣਦੇ ਹਾਂ ਤਾਂ ਅਸੀਂ ਵੱਡਾ ਰੋਡ ਦਾ ਵੀ ਘਿਰਾਓ ਕਰਨ ਜਾਣਦੇ ਹਾਂ। ਪਰ ਗੱਲ ਅਸੀਂ ਇਹ ਗੱਲ ਕਹਿੰਦੇ ਆ ਵੀ ਜੇ ਮੰਨ ਜਾਣ ਤਾਂ ਬਹੁਤ ਵਧੀਆ ਗੱਲ ਆ, ਨੇੜੇ ਇਹਨਾਂ ਦਾ ਛੁਟਕਾਰਾ ਹੋ ਜੂ, ਨਹੀਂ ਤਾਂ ਫਿਰ ਇੱਥੋਂ ਸ਼ੋ- ਅਸੀਂ ਭੂੰਦੜੀ ਰੋਡ ਦਾ ਰੋਕ ਕੇ ਤੇ ਵੱਡਾ ਰੋਡ ਰੋਕਾ ਘਿਰਾਓ ਕਰਾਂਗੇ। ਅਸੀਂ ਅੱਜ ਪਿੰਡ ਦੇ ਵਿੱਚ ਹੁਣ ਇੱਕ ਨਵਾਂ ਰੂਪ ਦੇ ਵਿੱਚ ਮਜ਼ਦੂਰਾਂ ਨੂੰ ਦੱਸਾਂਗੇ, ਤਾਂ ਉਹਦੀ ਤਿਆਰੀ ਕਰਾਂਗੇ ਬਕਾਇਦਾ ਵੀ ਆਓ ਸਾਰਿਆਂ ਨੂੰ। ਹੁਣ ਬੀਬੀਆਂ ਵੀ ਸਾਡੀਆਂ ਬਹੁਤ ਘੱਟ ਆਉਂਦੀਆਂ ਤੇ ਕੁਛ ਬੰਦੇ ਵੀ ਸਾਡੇ ਮਜ਼ਦੂਰ ਘੱਟ ਆਉਂਦੇ ਆ, ਉਹਨਾਂ ਨੂੰ ਅਪੀਲ ਕਰਾਂਗੇ ਵੀ ਸਾਰੇ ਜਾਣੇ ਆਓ, ਆਪਾਂ ਪਹਿਲਾਂ ਭੂੰਦੜੀ ਦਾ ਘਿਰਾਓ ਕਰੀਏ, ਰੋਡਾਂ ਦਾ ਰੋਕੀਏ ਤੇ ਫਿਰ ਆਪਾਂ ਵੱਡਾ ਰੋਕਾਂਗੇ। ਇੰਨਾ ਹੀ ਕਹਿੰਦਾ, ਬਹੁਤ ਬਹੁਤ ਧੰਨਵਾਦ।
ਤੇ ਉਹ ਲੇਕਿਨ ਜਿਵੇਂ ਕਿਹਾ ਕਿ ਇੱਕ ਪ੍ਰੋਸੀਜਰਲ ਕਾਨੂੰਨ ਹੈ ਕਿ ਜਿੱਥੇ ਵੀ ਕੋਈ ਵੀ ਫੈਕਟਰੀ ਲੱਗਣੀ ਹੈ, ਉਹਦੀਆਂ ਪੰਚਾਇਤ ਨਹੀਂ, ਤੁਹਾਡੀ ਜਿਹੜੀ ਗ੍ਰਾਮ ਸਭਾ ਹੈ, ਉਹਨੇ ਅਪਰੂਵਲ ਦੇਣੀ ਹੁੰਦੀ। ਮਤਲਬ ਗ੍ਰਾਮ ਸਭਾ ਦਾ ਤੇ ਪੰਚਾਇਤ ਦਾ, ਇੱਕ ਪੰਚਾਇਤ ਦੇ ਇਲੈਕਟਡ ਮੈਂਬਰ ਨੇ, ਗ੍ਰਾਮ ਸਭਾ ਦਾ ਮਤਲਬ ਸਾਰੇ ਹੀ ਜਿਹੜੇ ਮਤਲਬ ਵੋਟਰ ਨੇ, ਉਹ ਗ੍ਰਾਮ ਸਭਾ ਬਣਾਉਂਦੇ ਨੇ ਤੇ ਵੀਹ ਪਰਸੈਂਟ ਮੈਂਬਰ ਜਿਹੜੇ ਨੇ ਉਹਨਾਂ ਦਾ ਹੋਣਾ ਜ਼ਰੂਰੀ ਹੁੰਦਾ। ਤੋ ਇਹ ਜਿਵੇਂ ਕਹਿ ਰਹੇ ਨੇ ਕਿ ਉਹ ਵਾਇਲੇਟ ਹੋਇਆ ਵੀ ਉਹਨਾਂ ਨੇ, ਕਿਉਂਕਿ ਕੋਈ ਵੀ ਚੀਜ਼ ਹੋਵੇ, ਔਰ ਇਹ ਬਹੁਤ ਸਾਰੀਆਂ ਫੈਕਟਰੀ ਤੇ ਅਸੀਂ ਪਹਿਲਾਂ ਵੀ ਰਿਪੋਰਟਿੰਗ ਕੀਤੀ ਹੈ, ਪਰ ਉਹ ਉਹਦੇ 'ਚ ਮੈਨੀਪੂਲੇਟ ਕਰਦੇ ਨੇ ਕਈ ਵਾਰੀ ਲੋਕਾਂ ਨੂੰ, ਮਤਲਬ ਭਰਮਾ ਕੇ, ਜਿਵੇਂ ਕਿਹਾ ਕਿ ਤੁਸੀਂ ਦਸਤਖਤ ਕਰਵਾ ਲਏ, ਅਗਰ ਉਹ ਨਹੀਂ ਹੋਇਆ ਤੇ ਵੈਸੇ ਹੀ ਇਲੀਗਲ ਹੈ, ਕਿਉਂਕਿ ਇਹ ਜਿਹੜੀ ਜ਼ਮੀਨ ਖੇਤੀ ਵਾਲੀ ਹੈ, ਇਹਦਾ ਬਦਲਾਅ ਕਿਸੇ ਹੋਰ ਕਿਸਮ ਯੂਜ਼ ਵਿੱਚ, ਉਹਦੇ ਵਾਸਤੇ ਵੀ ਇੱਕ ਕਾਨੂੰਨ ਹੈ, ਉਹਦੀ ਅਪਰੂਵਲ ਲੈਣੀ ਪੈਂਦੀ ਹੈ, ਮਤਲਬ ਹੋਈ ਕਿ ਨਹੀਂ ਹੋਈ। ਤੀਜੀ ਗੱਲ ਹੈ ਕਿ ਵੀ ਇਹਨੂੰ ਜਿਹੜਾ ਪੋਲਿਊਸ਼ਨ ਬੋਰਡ ਹੈ, ਉਹ ਕਲੀਅਰੈਂਸ ਦਿੰਦਾ ਕਿਸੇ ਵੀ ਫੈਕਟਰੀ ਤੇ ਲੱਗਣ ਤੋਂ ਪਹਿਲਾਂ। ਇਹਨਾਂ ਨੇ ਸਬਮਿਟ ਕੀ ਕੀਤੇ ਨੇ ਡਾਕੂਮੈਂਟ? ਮਤਲਬ ਹਮੇਸ਼ਾ ਉਹਦੇ 'ਚ ਵੀ ਹੇਰਾਫੇਰੀ ਹੁੰਦੀ ਹੈ ਕਿ ਕਹਿੰਦੇ ਕੁਛ ਉਹ ਕਰਦੇ ਬਾਅਦ ਵਿੱਚ ਕੁਛ ਹੋਰ ਨੇ। ਜਿੱਦਾਂ ਇੱਕ ਹੁਸ਼ਿਆਰਪੁਰ ਵਿੱਚ ਇਹਦੇ ਫੈਕਟਰੀ ਸੀਗੀ, ਉਹ ਉਹਦੀ ਗੱਤੇ ਦੀ ਫੈਕਟਰੀ ਲਾ ਰਹੇ ਹੈ। ਬਾਅਦ 'ਚ ਪਤਾ ਲੱਗਾ ਲੋਕਾਂ ਨੂੰ ਕਿ ਵੀ ਗੱਤਾ ਨਹੀਂ, ਉਹਦੇ ਵਿੱਚ ਇੱਕ ਗੂੰਦ ਬਣਾਉਣੀ ਹੈ ਜਿਹੜੀ ਬਹੁਤ ਜ਼ਹਿਰੀਲੀ ਹੈ। ਮਤਲਬ ਉਹ ਜਦੋਂ ਪਤਾ ਲੱਗਾ ਫਿਰ ਲੋਕਾਂ ਨੇ ਉਹਦੇ ਤੇ ਅਸੀਂ ਅਸੀਂ ਉਦੋਂ ਵੀ ਉੱਥੇ ਗਏ। ਤੇ ਇਹ ਇਹ ਜਿਹੜਾ ਹੈ ਕਿ ਵੀ ਇਹ ਅੱਜ ਪੈਸੇ ਵਾਲਾ ਜਿਹੜਾ ਹੈ ਔਰ ਉਹਦੇ ਵਿੱਚ ਹੀ ਐਡਮਿਨਿਸਟ੍ਰੇਸ਼ਨ, ਪੋਲੀਟੀਸ਼ੀਅਨ ਸਾਰੇ ਰਲ ਕੇ ਇਹ ਸਮਝਦੇ ਨੇ ਵੀ ਲੋਕਾਂ ਨੂੰ ਅਸੀਂ ਜਿੱਦਾਂ ਮਰਜ਼ੀ ਬੇਵਕੂਫ ਬਣਾ ਸਕਦੇ ਹਾਂ।
ਕੋਈ ਤੁਹਾਡੀ ਚੇਤਨਤਾ ਹੈ, ਉਹਨੂੰ ਪਹਿਲਾਂ ਤਾਂ ਸਾਡਾ ਸਲੂਟ ਹੈ। ਔਰ ਜਮਹੂਰੀਅਤ ਘਰ ਸਭਾ ਦਾ ਜਿਹੜਾ ਹੈ ਕਿ ਇਹ ਜਿਹੜੀ ਚੇਤਨਤਾ ਹੈ, ਜਿਹੜੀ ਤੁਸੀਂ ਲੜਾਈ ਲੜ ਰਹੇ ਹੋ, ਅਸੀਂ ਇਹਨੂੰ ਸਾਰਿਆਂ ਨੂੰ ਇੱਕ ਡਾਕੂਮੈਂਟ ਰਾਹੀਂ ਦੱਸਣਾ ਚਾਹੁੰਦੇ ਹਾਂ। ਜਿਵੇਂ ਇੱਥੇ ਹੀ ਆਪਣੇ ਪਹਿਲਾਂ ਇੱਕ ਫੈਕਟਰੀ ਲੱਗ ਰਹੀ ਸੀ ਹੱਡੋ ਰੋੜੀ ਵਾਲੀ, ਉਹ ਉਹਦੇ ਤੇ ਵੀ ਐਜੀਟੇਸ਼ਨ ਚੱਲ ਰਹੀ ਸੀਗੀ ਔਰ ਉਹਦੇ ਵਿੱਚ ਵੀ ਮਤਲਬ ਜਦੋਂ ਲੱਗਾ ਕਿ ਕਿਵੇਂ ਉਹ ਸਾਰਾ, ਜਦੋਂ ਉਹ ਡਾਕੂਮੈਂਟ ਸਾਰੇ ਕੱਢ ਕੇ ਲੋਕਾਂ ਸਾਹਮਣੇ ਰੱਖੇ ਤੇ ਉਹਨੇ ਮਤਲਬ ਕੀਤਾ। ਸੋ ਸਾਡਾ ਜਿਹੜਾ ਬੇਸਿਕ ਮਤਲਬ ਇਹੀ ਇਰਾਦਾ ਹੈ ਕਿ ਵੀ ਅਸੀਂ ਤੁਹਾਡੀ ਮੂਵਮੈਂਟ ਨੂੰ, ਲੋਕਾਂ ਦੀ ਚੇਤਨਤਾ ਨੂੰ ਮਤਲਬ ਥੰਮ ਦਈਏ, ਮਤਲਬ ਜਿਹੜੇ ਜਿੱਦਾਂ ਤੁਹਾਡੇ ਕੋਲ ਡਾਕੂਮੈਂਟ ਨੇ ਮਤਲਬ ਉਹਦੇ ਉੱਤੇ, ਔਰ ਜਿਹੜਾ ਇਲੀਗਲ ਹੋ ਰਿਹਾ, ਕਿਉਂਕਿ ਅੱਜ ਪ੍ਰੋਬਲਮ ਇਹ ਹੈ ਕਿ ਵੀ ਜਿਵੇਂ ਤੁਹਾਡੀਆਂ ਮਤਲਬ ਇੱਕ ਬੰਨੇ ਕਹਿ ਰਹੇ ਕਿ ਮੰਡੀਆਂ ਦੀ ਲੜਾਈ ਲੜ ਰਹੇ ਆ।
ਹੋਣਗੇ, ਪਰ ਇੱਥੇ ਆਉਣ ਲਈ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਕੋਈ ਉੱਥੇ ਫੱਟਿਆਂ ਤੇ ਬੈਠੇ, ਸੱਥਾਂ 'ਚ ਬੈਠੇ ਗੱਲਾਂ ਕਰਦੇ ਹੋਣਗੇ, ਉਹ ਫਲਾਨਾ ਕੀ ਕਰਦਾ, ਉਹਦੀ ਕਣਕ ਕਿਵੇਂ ਆ, ਓਏ ਆਪਦੀ ਨੂੰ ਸੰਭਾਲ ਲਾ, ਕਿਸੇ ਦੀ ਤੋਂ ਕੀ ਲੈਣਾ, ਉਹ ਅਸੀਂ ਆਪਦਾ ਆਪ ਤਾਂ ਸੰਭਾਲ ਨਹੀਂ ਸਕਦੇ।
ਮਗਰ ਕਈ ਕਾਰਨ ਨੇ। ਸਾਮਰਾਜੀ ਮੁਲਕ ਆਪਣੇ ਕਾਰਪੋਰੇਟ ਘਰਾਣਿਆਂ ਨੂੰ ਮੂਹਰੇ ਕਰਕੇ ਜਨਤਾ ਤੇ ਜ਼ਬਰ ਜ਼ੁਲਮ ਢਾਉਂਦੇ ਆ, ਸਰਕਾਰਾਂ ਉਹਨਾਂ ਦਾ ਸਾਥ ਦਿੰਦੀਆਂ ਨੇ। ਆਪਣੇ ਭਾਰਤ ਵਿੱਚ, ਭਾਰਤ ਸਟੇਟ ਵਿੱਚ ਪੰਜਾਂ ਸਾਲਾਂ ਬਾਅਦ ਆਪਾਂ ਸਰਕਾਰਾਂ ਬਦਲ ਦਿੰਦੇ ਹਾਂ। ਇੱਕ ਪਾਰਟੀ ਤੋਂ ਗੁੱਸਾ ਲਾਹ ਕੇ ਦੂਜੀ ਪਾਰਟੀ ਨੂੰ ਵੋਟ ਪਾ ਦਿੰਦੇ ਹਾਂ, ਦੂਜੀ ਪਾਰਟੀ ਤੇ ਗੁੱਸਾ ਲਾਹ ਕੇ ਤੀਜੀ ਨੂੰ ਪਾ ਦਿੰਦੇ ਹਾਂ। ਜਦ ਉਹ ਗੁੱਸਾ ਖਤਮ ਹੋ ਜਾਂਦਾ ਸੀ, ਪਹਿਲੀਆਂ ਤੋਂ ਫੇਰ ਚੁਣ ਲੈਂਦੇ ਹਾਂ। ਹਾਲਾਤ ਭਾਰਤ ਦੇ ਇਹ ਨੇ, ਕਿਸਾਨੀ ਤੇ ਮਜ਼ਦੂਰੀ ਸੰਕਟ ਵਿੱਚ, ਅੱਜ ਸੰਸਾਰ ਪੱਧਰ ਤੇ ਸੰਕਟ ਵਿੱਚ ਆ।
ਪਰ ਕਿਉਂਕਿ ਹੁਣ ਇਕੱਠੇ ਹੋ ਗਏ, ਆਪਾਂ ਚਲਾਈਏ। ਕੱਲ੍ਹ ਵੱਡਾ ਧਰਨਾ ਦਿੱਤਾ ਆਪਾਂ, ਸਾਰਾ ਘਟਨਾਕ੍ਰਮ ਜਿਹੜੇ ਤੁਸੀਂ ਸਾਰੇ ਦੇਖ ਲਿਆ, ਬੁਲਾਰੇ ਵੀ ਬੋਲੇ, ਇਹਦੇ ਬਾਰੇ ਦੁਬਾਰਾ ਦੱਸਣ ਲੋੜ ਨਹੀਂ। ਆ ਜਿਹੜਾ ਖੂਹ ਜਿਹਾ ਬਣਾਉਂਦੇ ਆ, ਇਹਦੇ ਬਾਰੇ ਆਪਾਂ ਕੱਲ੍ਹ ਬੋਲੇ ਆ ਵੀ ਇਹਨੇ ਸਾਡੀ ਜਾਨ ਦਾ ਖੌਅ ਕਿਵੇਂ ਬਣਨਾ। ਪਰਸੋਂ ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਸੀ, ਪ੍ਰਸ਼ਾਸਨ ਦਾ ਨੁਮਾਇੰਦਾ ਐਸਡੀਐਮ ਕੱਲ੍ਹ ਇੱਕ ਵਜੇ ਦਾ ਦਿੰਦਾ ਦਿੰਦਾ ਦੋ ਢਾਈ ਵਜੇ ਸ਼ਾਇਦ ਉਹ ਤਿੰਨ ਵੱਜ ਗਏ। ਅਸੀਂ ਸਾਨੂੰ ਤਾਂ ਪਰਸੋਂ ਤਾਂ ਉਹਨੇ ਲਾਰਾ ਇਹ ਲਾਇਆ ਸੀ ਵੀ ਮੈਂ ਚੰਗੀ ਖਬਰ ਲੈ ਕੇ ਆਉਂਗਾ, ਪਰ ਖਬਰ ਚੰਗੀ ਨਹੀਂ, ਖਬਰ ਤਾਂ ਉਲਟ ਲਿਆਇਆ ਉਹ। ਖਬਰ ਇਹਨਾਂ ਮਾਲਕਾਂ ਦੇ ਹੱਕ 'ਚ, ਇਹਨਾਂ ਪੂੰਜੀਪਤੀਆਂ ਦੇ ਹੱਕ 'ਚ ਉਹ ਵੀ ਇਹ ਤਾਂ ਜੀ ਫੈਕਟਰੀ ਆਏ ਆ ਜੀ, ਹਰਾ ਚਾਰਾ ਪਾਉਣਾ, ਫਲਾਨਾ ਪਾਉਣਾ, ਕੁਛ ਨਹੀਂ ਕਹਿੰਦੀ। ਪਰ ਅਸੀਂ ਜਦੋਂ ਬੋਲ ਹਟਿਆ, ਸੁਣਿਆ ਆਪਾਂ ਸਾਰਿਆਂ ਨੇ, ਅਸੀਂ ਸਾਡੇ ਤਿੰਨ ਮੈਂਬਰਾਂ ਨੇ ਦਲੀਲਬਾਜ਼ੀ ਦੇ ਨਾਲ ਉਹਦੀ ਕਾਟ, ਉਹਦੀ ਬੋਲਤੀ ਬੰਦ ਕੀਤੀ ਆ ਗੱਲ। ਮੁੜ ਕੇ ਪਤਾ ਕੀ ਕਹਿੰਦਾ? ਤੁਹਾਡੀਆਂ ਗੱਲਾਂ ਵੀ ਠੀਕ ਹੈ, ਮੈਂ ਨਾ ਵਿਚਾਰੂੰਗਾ। ਸਾਨੂੰ ਪਤਾ ਲੱਗ ਗਿਆ ਸੀ ਬੋਲੀਏ ਲੋਕਾਂ ਦੀ ਨਹੀਂ, ਜੋਕਾਂ ਦੀ ਬੋਲਦਾ। ਜੋ ਤਾਰ ਹਿਲਦੀ ਹੈ ਉਸ ਤਾਰ ਦੇ ਮੁਤਾਬਕ ਗੱਲ ਕਰਦਾ, ਪਰ ਅਸੀਂ ਗੱਲ ਹੁਣ ਤੂੰ ਹੋਰ ਹੀ ਕੁਛ ਕਹਿਣ ਲੱਗ ਗਿਆ। ਫਿਰ ਆਖਰ ਉਹ ਸਿੱਧਾ ਹੋਇਆ, ਕਹਿੰਦਾ ਮੈਂ ਵਿਚਾਰੂੰਗਾ। ਦੇਖੋ ਵਿਚਾਰਦੇ ਕਦੋਂ ਆ? ਵਿਚਾਰਦੇ ਉਦੋਂ ਆ ਜਦੋਂ ਆਹ ਇਕੱਠ ਹੋਰ ਵੱਡਾ ਹੋ ਗਿਆ। ਕੱਲ ਵੱਡਾ ਇਕੱਠ ਹੋਇਆ ਬੀਬੀਆਂ ਨੇ, ਮੈਂ ਤਾਂ ਇਹ ਕਹਿਣਾ ਵੀ ਆਪਣੀ ਬਹੁਤ ਬੁੱਕਤ ਬਣਾਤੀ ਕੱਲ। ਜੇ ਪਿਛਲੇ ਧਰਨੇ ਵਾਂਗੂ ਬੀਬੀਆਂ ਘੱਟ ਹੁੰਦੀਆਂ ਤਾਂ ਬੁੱਕਤ ਬਣਨੀ ਨਹੀਂ ਸੀ।
ਇੱਕ ਮਿੰਟ ਫੜੀ ਮਾੜਾ ਜਿਹਾ, ਤੜਕਾ ਲਾ ਕੇ
ਪ੍ਰਸ਼ਾਸਨ ਹੁਣ ਵੀ ਦੇਖ ਲਿਓ, ਸੀਆਈਡੀ ਆਲੇ ਦੁਆਲੇ ਆ,
ਵੀਡੀਓ ਮੂੰਹ ਨੂੰ ਗਾਂਹ। ਬਣਾ ਲੈਣੀ ਫਿਰ।
ਸਾਰੀ ਰਿਪੋਰਟ ਮਿੰਟ ਮਿੰਟ ਦੀ ਦਿੰਦੀ ਆ, ਕਿੰਨੇ ਬੰਦੇ ਆ ਗਏ, ਕਿੰਨਾ ਕੁ ਬੰਦਿਆਂ 'ਚ ਜੋਸ਼ ਹੈ, ਕਿੰਨਾ ਕੁ ਬੰਦਿਆਂ ਦੇ ਵਿੱਚ ਗੁੱਸਾ ਇਹਦੇ ਪ੍ਰਤੀ, ਸਾਰਾ ਲੋੜ ਕਿਹੜੇ ਬੰਦੇ ਆ ਜਿਹੜਾ ਥੋੜਾ ਜਿਹਾ ਉਹਦੇ ਨਹੀਂ ਨਬਜ ਟੋਲ ਗਏ, ਇਹ ਸਾਰਾ ਕੁਝ ਦੇਖਣਾ ਹੁੰਦਾ ਆ।
ਬਾਕੀ ਖੜਾ ਹੁੰਦਾ ਹਨਾ, ਬਾਹਰਲਾ ਕੋਈ ਹੋਇਆ ਤਾਂ ਫਿਰ ਨੁਕਸਾਨ ਹੁੰਦਾ।
ਜਥੇਬੰਦੀਆਂ, ਕਿਸਾਨ ਮਜ਼ਦੂਰ ਜਥੇਬੰਦੀਆਂ ਨੁਮਾਇੰਦੇ ਬੈਠੇ ਆ, ਇਹ ਜਾਣਦੇ ਆ। ਇਹਨਾਂ ਜੀਰਾ ਫੈਕਟਰੀ ਆ ਤਾਂ ਛੋਟੀ ਆ ਨਾ ਗੱਲ, ਜੀਰਾ ਫੈਕਟਰੀ ਬਹੁਤ ਵੱਡੀ ਗੱਲ ਸੀ, ਚੱਲ ਪਈ, ਪਾਣੀ ਜਗਾ ਲਿਆ ਗਿਆ। ਮੈਂ ਕੱਲ ਦੱਸਿਆ ਤੁਹਾਨੂੰ, ਜਦੋਂ ਕਿਡਨੀਆਂ ਫੇਲ ਹੋਈਆਂ ਉਦੋਂ ਲੋਕ ਉੱਠ ਖੜੇ। ਕੱਲ ਐਸਡੀਐਮ ਨੂੰ ਸਵਾਲ ਕੀਤਾ ਵੀ ਐਨਓਸੀ ਤਾਂ ਉਦੋਂ ਵੀ ਦਿੱਤਾ ਸੀ ਤੁਸੀਂ। ਸੋ ਸਾਥੀਓ, ਪ੍ਰਸ਼ਾਸਨ ਦੇ ਭੁਲੇਖੇ 'ਚ ਨਹੀਂ ਆਉਣਾ। ਦੂਜੀ ਗੱਲ, ਸਾਡੀ ਜਿਹੜੀ ਸੰਘਰਸ਼ ਕਮੇਟੀ ਦੀ ਬਣਤਰ ਹੈ, ਅੱਜ ਸਵੇਰੇ ਇੱਕ ਮੀਟਿੰਗ ਕੀਤੀ, ਕੱਲ ਇੱਕ ਸਵਾਲ ਕੀਤਾ ਵੀ ਮਜ਼ਦੂਰ ਜਿਹੜੇ ਦਲਿਤ ਮਜ਼ਦੂਰ ਜੋ ਕਿਉਂ ਘੱਟ ਆਉਂਦੇ ਆ, ਉਹਨਾਂ ਨਾਲ ਗੱਲ ਕੀਤੀ ਆ। ਸ਼ਾਮ ਦੇ ਲਈ ਮੀਟਿੰਗ 'ਚ ਮੈਂ ਤੁਹਾਨੂੰ ਦੱਸ ਦੂੰਗਾ ਉਹਨਾਂ ਦੇ ਜਜ਼ਬਾਤ। ਦੇਖੋ, ਇਹ ਮਸਲਾ ਬਿਲਕੁਲ ਸਾਂਝਾ, ਕੋਈ ਦੁਕਾਨਦਾਰ ਹੈ, ਕੋਈ ਮਜ਼ਦੂਰ ਹੈ, ਕੋਈ ਖੇਤੀ ਕਰਦਾ ਹੈ, ਕੋਈ ਕਿਹੋ ਜਿਹਾ ਮਰਜ਼ੀ ਕੰਮ ਕਰਦਾ ਹੈ।
ਜਾਂ ਕੋਈ ਆਪਦੀ ਕਿਸੇ ਦਾ ਵੱਡਾ ਕੰਮ ਵੀ ਹੋ ਸਕਦਾ, ਪਰ ਮਸਲਾ ਸਾਂਝਾ। ਸਾਂਝਾ ਕਿਉਂ ਆ? ਇਹ ਹਵਾ ਹਰ ਇੱਕ ਦੇ ਅੰਦਰ ਵੜਨੀ ਆ। ਓਕੇ ਹੋ ਗਿਆ। ਹੁਣ ਮੈਂ ਚੌਦਾਂ ਤਰੀਕ ਨੂੰ ਜਿਹੜਾ ਮੇਲਾ ਲੱਗਾ ਉੱਥੇ ਲੈ ਗਿਆ, ਇਹ ਕਿਲੇ ਜਮਾਂ ਹੀ ਪਾਣੀ ਪ੍ਰਦੂਸ਼ਿਤ ਹੈ, ਖਰਾਬ ਹੋ ਗਿਆ। ਸੋ ਸਾਡੇ ਸਾਫ਼ ਪਾਣੀ ਆ ਜਿਹੜੇ, ਉਹ ਇਹਨਾਂ ਫੈਕਟਰੀਆਂ ਨੇ, ਲੁਧਿਆਣੇ ਵਾਲੀਆਂ ਨੇ ਕੱਲ ਦੱਸਿਆ ਬੰਦਿਆਂ ਨੇ, ਜਿਹੜੇ ਡੈਰ ਰੰਗ ਦੇ ਆ, ਕੱਪੜੇ ਰੰਗਣ ਦੇ ਜਾਂ ਕੋਈ ਵੀ ਕਾਰਖਾਨੇ ਆ, ਉਹਨਾਂ ਨੇ ਟ੍ਰੀਟਮੈਂਟ ਪਲਾਂਟ ਲਾਏ ਆ ਦਿਖਾਉਣ ਵਾਸਤੇ। ਪਾਣੀ ਕਿੱਥੇ ਪਾਇਆ ਹੋਇਆ? ਧਰਤੀ 'ਚ। ਕਿੱਥੇ ਆਉਂਦਾ? ਬੁੱਢੇ ਦਰਿਆ ਤੇ ਸਤਲੁਜ 'ਚ। ਸਤਲੁਜ ਦਾ ਪਾਣੀ ਥੱਲੇ ਕਿੱਥੇ ਜਾਂਦਾ? ਸਾਡੀ ਧਰਤੀ 'ਚ। ਪੀਂਦੇ ਕੌਣ ਆਪਾਂ? ਇੱਥੇ ਕੈਂਸਰ, ਕਾਲਾ ਪੀਲੀਆ, ਬਹੁਤ ਸਾਰੀਆਂ ਗੈਸਟ੍ਰੋ, ਗੈਸਟ੍ਰੋ ਕਹਿੰਦੇ ਢਿੱਡ ਨੂੰ, ਇਹਦੀਆਂ ਬਿਮਾਰੀਆਂ ਪੈਦਾ ਹੋ ਰਹੀਆਂ। ਇਲਾਜ ਵੱਲ ਨੂੰ ਤਾਂ ਕਹਿੰਦੇ ਇਲਾਜ ਕਰੋ ਡਾਕਟਰਾਂ ਦੇ ਵੱਡੇ ਵੱਡੇ ਹਸਪਤਾਲਾਂ ਢਿੱਡ ਭਰੋ, ਉਹ ਇਹਨੂੰ ਰੋਕ ਹੀ ਦਿਓ। ਜਿਹੜੀ ਬਿਮਾਰੀ ਪੈਦਾ ਕਰਨ ਵਾਲੀ ਚੀਜ਼ ਆ ਉਹਨੂੰ ਰੋਕ ਹੀ ਦਿਓ ਯਾਰ, ਲੋਕ ਬਿਮਾਰ ਨਾ ਹੋਣ। ਸੋ ਸਤਿਗੁਰੂ, ਕੱਲ ਐਸਡੀਐਮ ਜਿਹੜਾ ਜ਼ਿਆਦਾ ਸਾਈਡ ਲੈ ਰਿਹਾ ਸੀ, ਚਲੋ ਉਹਨੂੰ ਲਾਜਵਾਬ ਕਰਤਾ ਨੈਟ ਤੇ ਵੀ, ਉਹਦੀ ਲਾਜਵਾਬੀ ਮੰਨ ਕੇ ਗਿਆ ਵੀ ਮੈਂ ਵੀ ਦੁਬਾਰਾ ਵਿਚਾਰ ਕਰੂ, ਉਹ ਤਾਂ ਤੁਹਾਨੂੰ ਕਹਿਣਾ ਸੀ ਤੇ ਬੁਹਾਇਆ ਵੀ ਆਪਾਂ ਆਪਣੇ ਵਿੱਚ ਉਹਨੂੰ ਵੀ ਇੱਥੇ ਹੀ ਬਹਿ ਜਾ। ਸੋ ਦੂਜੀ ਖੁਸ਼ਖਬਰੀ ਹੈ।